ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅਸੀਂ ਹੈਗੇ ਆ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਵਿੱਚ ਦਿੱਲੀ, ਤੇ ਅੱਜ ਇੱਕ ਬਹੁਤ ਹੀ ਮਹੱਤਵਪੂਰਨ ਕੇਸ ਇੱਥੇ ਲੱਗਿਆ ਹੋਇਆ ਸੀਗਾ। ਲੁਧਿਆਣੇ ਦੀ ਡਾਈਂਗ ਇੰਡਸਟਰੀ ਦੇ ਤਿੰਨ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟਸ ਦੇ ਕੇਸ ਜਿਹੜੇ ਆ ਚੱਲ ਰਹੇ ਆ ਐਨਜੀਟੀ ਦੇ ਵਿੱਚ, ਤੇ ਉਹਨਾਂ ਨੇ ਅਪੀਲਸ ਲਗਾਈਆਂ ਹੋਈਆਂ। ਸਾਡੇ ਵੱਲੋਂ ਜਿਹੜਾ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਜਿਹੜੇ ਉਹਨਾਂ ਨੂੰ ਬੰਦ ਕਰਨ ਦੇ ਆਰਡਰ ਹੈ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਐਪਲੀਕੇਸ਼ਨਸ ਲੱਗੀਆਂ ਹੋਈਆਂ ਸੀਗੀਆਂ, ਤੇ ਅੱਜ ਬਹਾਦਰ ਕੇ ਦੀ ਇੰਡਸਟਰੀ ਦੀ ਅਪੀਲ ਨੇ ਨੂੰ ਸੁਣਿਆ ਜਾਣਾ ਸੀਗਾ, ਤੇ ਉਹਦੇ ਵਾਸਤੇ ਅਸੀਂ ਅੱਜ ਇੱਥੇ ਅਪੀਅਰ ਹੋਏ ਸੀਗੇ। ਅਸੀਂ ਬੈਂਚ ਨੂੰ, ਆਨਰੇਬਲ ਬੈਂਚ ਨੂੰ ਇਹ ਦੱਸਿਆ ਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹ ਮਿਸਇੰਟਰਪ੍ਰੀਟ ਕਰ ਰਿਹਾ ਹੈ ਪੀਪੀਸੀਬੀ ਦੇ ਆਰਡਰ ਨੂੰ, ਜਿਹੜੇ ਪਿਛਲੇ ਦੋ ਸੀਟੀਪੀਆਂ ਵਾਸਤੇ ਵੀ ਹੋਏ ਹੈ, ਪੰਜਾਹ ਐਮਐਲਡੀ ਵਾਸਤੇ ਤੇ ਚਾਲੀ ਐਮਐਲਡੀ ਵਾਸਤੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ, ਬੈਂਚ ਨੇ ਇਸ ਗੱਲ ਨੂੰ ਬਹੁਤ ਹੀ ਸੀਰੀਅਸਲੀ ਲਿੱਤਾ ਹੈ। ਉਹਨਾਂ ਨੇ ਇਹ ਮੰਨਿਆ ਕਿ ਹਾਂ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਆਰਡਰ ਨੂੰ ਪੜ੍ਹ ਕੇ ਇਹ ਸਾਫ਼ ਪਤਾ ਲੱਗਦਾ ਹੈ ਕਿ ਉਹਨੂੰ ਮਿਸਇੰਟਰਪ੍ਰੀਟ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਸ ਗੱਲ ਤੇ ਕਾਫੀ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਹੈ, ਤੇ ਉਹਨਾਂ ਨੇ ਇਸ ਕਰਕੇ ਜਿਹੜਾ ਬਹਾਦਰ ਕੇ ਦਾ ਅਪੀਲ ਹੈ, ਉਹਦੇ ਵਿੱਚ ਕੋਈ ਸਟੇ ਜਿਹੜੀ ਹੈ ਨਹੀਂ ਦਿੱਤੀ ਹੈ। ਜਿਹੜੇ ਦੂਸਰੀਆਂ ਦੋ ਸਟੇ ਸੀਗੀਆਂ, ਜਿਹਨੂੰ ਸਟੇ ਕਿਹਾ ਜਾ ਰਿਹਾ ਸੀਗਾ, ਜਿਹੜੀਆਂ ਕੰਡੀਸ਼ਨਲ ਸਟੇ ਸੀਗੀਆਂ, ਉਹਨੂੰ ਉਹਨਾਂ ਨੇ ਬੜੀ ਤਸੱਲੀ ਨਾਲ ਕਲੀਅਰਲੀ ਕਲੈਰੀਫਾਈ ਕਰ ਦਿੱਤਾ ਹੈ ਕਿ ਉਹ ਬਿਲਕੁਲ ਕੰਡੀਸ਼ਨਲ ਸਟੇ ਹੈ। ਜੇ ਉਹ ਕੰਡੀਸ਼ਨਾਂ ਪੂਰੀਆਂ ਨਹੀਂ ਕਰ ਰਹੀ ਇੰਡਸਟਰੀ ਜਾਂ ਸੀਈਟੀਪੀ, ਤਾਂ ਫਿਰ ਉਹ ਸਟੇ ਜਿਹੜੀ ਹੈ ਉਹ ਐਪਲੀਕੇਬਲ ਨਹੀਂ ਹੈ। ਉਹਨਾਂ ਨੇ ਇਸ ਗੱਲ ਨੂੰ ਵੀ ਬੜੀ ਗੰਭੀਰਤਾ ਨਾਲ ਤੇ ਨਾਰਾਜ਼ਗੀ ਨਾਲ ਕਿਹਾ ਕਿ ਸਟੇਟ ਪੋਲਿਊਸ਼ਨ ਕੰਟਰੋਲ ਬੋਰਡ ਇਸ ਤਰ੍ਹਾਂ ਦੀ ਇੰਟਰਪ੍ਰੀਟੇਸ਼ਨ ਕਿਸ ਤਰ੍ਹਾਂ ਕਰ ਸਕਦਾ ਹੈ। ਉਹਨਾਂ ਨੇ member secretary Punjab pollution control board ਨੂੰ ਇੱਕ ਐਫੀਡੇਵਿਟ ਫਾਈਲ ਕਰਨ ਲਈ ਵੀ ਕਿਹਾ ਕਿ ਉਹ ਕਿਸ ਤਰ੍ਹਾਂ ਕਿੱਦਾਂ ਦੀਆਂ ਇੰਟਰਪ੍ਰੀਟੇਸ਼ਨਸ ਕਰ ਰਹੇ ਹੈ ਤੇ ਐਨਵਾਇਰਮੈਂਟ ਕਲੀਅਰੈਂਸ ਦੀਆਂ ਕੰਡੀਸ਼ਨਸ ਦੇ ਵਿਰੁੱਧ ਉਹ ਕਿਸ ਤਰ੍ਹਾਂ ਪਰਮਿਸ਼ਨ ਦੇ ਰਹੇ ਹੈ ਟ੍ਰੀਟਮੈਂਟ ਪਲਾਂਟਸ ਨੂੰ, ਜਿਹੜੇ ਸੀਟੀਪੀ ਹੈਗੇ ਹੈ, ਉਹਨਾਂ ਨੂੰ ਬੁੱਢੇ ਦਰਿਆ ਵਿੱਚ ਪਾਣੀ ਸੁੱਟਣ ਦੀਆਂ, ਜਦ ਕਿ ਇੱਕ ਜਿਹੜਾ ਬਹਾਦਰ ਕੇ ਵਾਲਾ ਉਹ ਤਾਂ ਜ਼ੀਰੋ ਲਿਕੁਇਡ ਡਿਸਚਾਰਜ ਹੈ। ਫਿਰ ਵੀ ਇਸ ਤਰ੍ਹਾਂ ਦੀਆਂ ਪਰਮਿਸ਼ਨ ਤੇ ਕਿਸ ਤਰ੍ਹਾਂ ਦਿੱਤੀਆਂ ਗਈਆਂ? ਉਹਨਾਂ ਨੇ ਬੜੀ ਹੈਰਾਨੀ ਪ੍ਰਗਟ ਕੀਤੀ ਤੇ ਬੜੀ ਨਾਰਾਜ਼ਗੀ ਪ੍ਰਗਟ ਕੀਤੀ, ਤੇ ਅਖੀਰ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਇਹਦੀ ਮਾਰਚ ਵਿੱਚ ਡੇਟ ਪਾਈ ਹੋਈ ਸੀ, ਉਹਨੂੰ ਪ੍ਰੀਪੋਨ ਕਰਨਾ ਜ਼ਰੂਰੀ ਹੈ, ਤੇ ਉਹਨਾਂ ਨੇ ਤੇਈ ਦਸੰਬਰ ਨੂੰ ਹੀ ਇਹਦੀ ਡੇਟ ਜਿਹੜੀ ਹੈ ਰੱਖ ਦਿੱਤੀ ਹੈ, ਜਿਹਦੇ ਵਿੱਚ ਸਾਰੇ ਕੇਸ ਕਲੱਬ ਕਰ ਦਿੱਤੇ ਹੈ ਤੇ ਸਾਰੇ ਜਿਹੜੇ ਹੈ ਤੇਈ ਦਸੰਬਰ ਨੂੰ ਹੁਣ ਸੁਣੇ ਜਾਣਗੇ ਤੇ ਗੱਲ ਜਿਹੜੀ ਹੈ ਉਸ ਤੋਂ ਅੱਗੇ ਚੱਲੇਗੀ। ਉਹ ਇੱਕ ਬਹੁਤ ਮਹੱਤਵਪੂਰਨ ਵੱਡੀ ਡਿਵੈਲਪਮੈਂਟ ਹੈ ਜੀ।